ਰੋਪੜ ਦੀ ਰਹਿਣ ਵਾਲੀ ਪਿੰਕੀ ਦਾ ਪਟਿਆਲਾ ਦੇ ਰਹਿਣ ਵਾਲੇ ਪਵਨ ਛਿੱਬੇ ਦੇ ਨਾਲ ਵਿਆਹ ਹੁੰਦਾ ਹੈ। ਪਵਨ ਜੋ ਕਿ ਲੋਹੇ ਦਾ ਕੰਮ ਕਰਦਾ ਸੀ, ਹੌਲੀ-ਹੌਲੀ ਉਹ ਇੰਨੀ ਮਿਹਨਤ ਕਰਦਾ ਹੈ ਕਿ ਦਿਨਾਂ ਦੇ ਵਿੱਚ ਹੀ ਇੰਨੀ ਤਰੱਕੀ ਕਰ ਲੈਂਦਾ ਹੈ ਕਿ ਕਰੋੜਾਂ ਦੀ ਕੰਪਨੀ ਦਾ ਮਾਲਕ ਬਣ ਜਾਂਦਾ ਹੈ। ਪਿੰਕੀ ਨੇ ਵੀ ਐਮ ਏ ਬੀ ਐਡ ਕੀਤੀ ਹੁੰਦੀ ਹੈ, ਪਰ ਹੁਣ ਘਰ ਦੇ ਵਿੱਚ ਇੰਨਾ ਪੈਸਾ ਸੀ ਕਿ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਕੰਮ ਕਰਨ ਦੀ ਲੋੜ ਨਹੀਂ ਪੈਂਦੀ। ਪਿੰਕੀ ਤੇ ਪਵਨ ਦੇ ਘਰ ਦੇ ਵਿੱਚ ਇੱਕ ਮੁੰਡਾ ਜਨਮ ਲੈਂਦਾ ਹੈ ਤੇ ਫਿਰ ਕੁਝ ਸਾਲਾਂ ਬਾਅਦ ਇੱਕ ਕੁੜੀ ਵੀ ਜਨਮ ਲੈਂਦੀ ਹੈ। ਨਾਲ-ਨਾਲ ਹੀ ਇਹਨਾਂ ਦਾ ਕਾਰੋਬਾਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਜਾਂਦਾ ਹੈ। ਹੁਣ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ ਸੀ। ਸਾਰੇ ਜਾਣੇ ਆਪਣੀ ਆਪਣੀ ਜਗ੍ਹਾ ਬੜੇ ਖੁਸ਼ ਸਨ, ਸਿਵਾਏ ਪਿੰਕੀ ਦੇ, ਕਿਉਂਕਿ ਪਵਨ ਮਿਹਨਤ ਦੇ ਚੱਕਰ ਦੇ ਵਿੱਚ, ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਭੁੱਲ ਚੁੱਕਿਆ ਸੀ ਕਿ ਉਹਦੇ ਘਰ ਦੇ ਵਿੱਚ ਉਹਦੀ ਪਤਨੀ ਵੀ ਹੈ ਤੇ ਸ਼ਾਇਦ ਉਹ ਪਹਿਲੇ ਵਾਲਾ ਸੁੱਖ ਆਪਣੀ ਪਤਨੀ ਨੂੰ ਨਹੀਂ ਦੇ ਪਾ ਰਿਹਾ ਸੀ। ਪਵਨ ਜਿਸ ਤਰ੍ਹਾਂ ਹੀ ਫੈਕਟਰੀ ਤੋਂ ਘਰ ਆਉਂਦਾ ਤੇ ਆ ਕੇ ਰੋਟੀ ਪਾਣੀ ਖਾਂਦਾ ਤੇ ਸਿੱਧਾ ਹੀ ਸੌਣ ਚਲਾ ਜਾਂਦਾ। ਇੱਧਰ ਪਿੰਕੀ ਰੋਜ਼ ਰਾਤ ਨੂੰ ਆਪਣੇ ਪਤੀ ਦੇ ਪਿਆਰ ਪਾਉਣ ਵਾਸਤੇ ਤਰਸਦੀ ਰਹਿੰਦੀ। ਪਵਨ ਨੇ ਫੈਕਟਰੀ ਖੋਲ੍ਹੀ ਸੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਤੇ ਹੁਣ ਪਵਨ ਨੂੰ ਸ਼ੂਗਰ ਵੀ ਡਾਇਗਨੋਸ ਹੋ ਚੁੱਕੀ ਸੀ, ਜਿਸ ਕਰਕੇ ਉਹ ਜਲਦੀ ਥੱਕ ਜਾਂਦਾ ਸੀ ਤੇ ਘਰ ਆ ਕੇ ਸੋ ਜਾਂਦਾ ਸੀ। ਦਿਨੋਂ ਦਿਨ ਪਵਨ ਦੀ ਹਾਲਤ ਗੰਭੀਰ ਹੁੰਦੀ ਜਾ ਰਹੀ ਸੀ ਤੇ ਸ਼ੂਗਰ ਦੀ ਬਿਮਾਰੀ ਉਹਦੇ ਤੇ ਹਾਵੀ ਹੁੰਦੀ ਜਾ ਰਹੀ ਸੀ। ਹੁਣ ਉਹ ਇੰਨਾ ਥੱਕਣ ਲੱਗ ਪਿਆ ਸੀ ਕਿ ਆਪਣੀ ਗੱਡੀ ਚਲਾ ਕੇ ਵੀ ਉਹ ਫੈਕਟਰੀ ਨਹੀਂ ਜਾ ਪਾਉਂਦਾ ਸੀ। ਇਸ ਲਈ ਉਹਨੇ ਹੁਣ ਗੱਡੀ ਚਲਾਉਣ ਵਾਸਤੇ ਇੱਕ ਡਰਾਈਵਰ ਨੂੰ ਰੱਖਿਆ, ਜਿਹਦਾ ਨਾਮ ਸੀ ਚਰਿੰਦਰ ਸਿੰਘ ਉਰਫ ਹੈਪੀ। ਹੈਪੀ ਨੂੰ ਪਵਨ ਨੇ ਇਹਦੇ ਮਾਮੇ ਦੇ ਕਹਿਣ ਦੇ ਉੱਤੇ ਰੱਖਿਆ ਸੀ। ਇਹਦਾ ਮਾਮਾ ਜੋ ਕਿ ਹਸਪੀਟਲ ਦੇ ਵਿੱਚ ਕੰਮ ਕਰਦਾ ਸੀ, ਜਿਸ ਹਸਪੀਟਲ ਦੇ ਵਿੱਚ ਪਵਨ ਆਪਣੀ ਸ਼ੂਗਰ ਦਾ ਇਲਾਜ ਕਰਵਾਉਂਦਾ ਸੀ। ਪਵਨ ਨੇ ਜਿਸ ਦਿਨ ਦਾ ਹੈਪੀ ਨੂੰ ਡਰਾਈਵਰ ਰੱਖਿਆ ਸੀ ਤਾਂ ਇਹਦਾ ਕਾਫੀ ਬੋਝ ਘਟ ਗਿਆ ਸੀ, ਕਿਉਂਕਿ ਇਹਨੇ ਦਿਨ ਰਾਤ ਜਦੋਂ ਵੀ ਕਿਤੇ ਜਾਣਾ ਹੁੰਦਾ ਤਾਂ ਹੈਪੀ ਨੂੰ ਹੀ ਇਹ ਨਾਲ ਲੈ ਕੇ ਜਾਂਦਾ ਸੀ। ਪਵਨ ਦੀ ਉਮਰ ਸੀ ਲਗਭਗ ਪੰਤਾਲੀ ਛਿਆਲੀ ਸਾਲ ਦੀ ਤੇ ਇਹਦੀ ਜਿਹੜੀ ਪਤਨੀ ਸੀ ਪਿੰਕੀ, ਇਹਦੀ ਵੀ ਉਮਰ ਚਾਲੀ ਬਤਾਲੀ ਸਾਲ ਦੇ ਵਿੱਚ ਸੀ। ਪਰ ਘਰ ਦੇ ਵਿੱਚ ਜ਼ਿਆਦਾ ਪੈਸਾ ਹੋਣ ਕਰਕੇ ਇਹਨੇ ਆਪਣੀ ਬੋਡੀ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਸੀ ਤੇ ਇਹਦੀ ਉਮਰ ਘੱਟ ਲੱਗਦੀ ਸੀ, ਕਿਉਂਕਿ ਪਵਨ ਹੁਣ ਬਿਲਕੁਲ ਵੀ ਪਿੰਕੀ ਨੂੰ ਉਹ ਪਿਆਰ ਨਹੀਂ ਦੇ ਪਾ ਰਿਹਾ ਸੀ ਜੋ ਉਹ ਵਿਆਹ ਤੋਂ ਬਾਅਦ ਦਿੰਦਾ ਸੀ। ਇਸ ਲਈ ਪਿੰਕੀ ਇੱਕ ਕਿਸਮ ਦੀ ਪਿਆਸੀ ਸੀ ਤੇ ਜਦੋਂ ਉਹ ਹੁਣ ਹੈਪੀ ਨੂੰ ਦੇਖਦੀ, ਹੈਪੀ ਇੱਕ ਹੱਟਾ ਕੱਟਾ ਸੋਹਣਾ ਸੁਨੱਖਾ ਨੌਜਵਾਨ, ਉਹਦੀ ਉਮਰ ਮਹਿਜ ਚੌਵੀ ਪੱਚੀ ਸਾਲ ਦੀ। ਪਿੰਕੀ ਇਹਨੂੰ ਦੇਖਦਿਆਂ ਸਾਰ ਹੀ ਇਹਨੂੰ ਪਸੰਦ ਕਰ ਬੈਠਦੀ। ਇਹਦੇ ਮਨ ਦੇ ਅੰਦਰ ਇਹੀ ਚੱਲ ਰਿਹਾ ਕਿ ਇਹਦੀ ਪਿਆਸ ਸਿਰਫ ਇਹ ਹੈਪੀ ਹੀ ਬੁਝਾ ਸਕਦਾ ਹੈ।
ਹੁਣ ਪਿੰਕੀ ਗੱਲਾਂ-ਗੱਲਾਂ ਦੇ ਵਿੱਚ ਹੈਪੀ ਨੂੰ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦੀ, ਪਰ ਉਹ ਡਰਦੀ ਵੀ ਸੀ ਕਿ ਜੇਕਰ ਇਹ ਗੱਲ ਬਾਹਰ ਪਤਾ ਚੱਲ ਗਈ ਤਾਂ ਪੂਰਾ ਘਰ ਬਰਬਾਦ ਹੋ ਜਾਵੇਗਾ। ਦੂਜੇ ਬੰਨੇ ਹੈਪੀ ਨੂੰ ਬਿਲਕੁਲ ਵੀ ਇਹ ਅਹਿਸਾਸ ਨਹੀਂ ਹੁੰਦਾ ਕਿ ਪਿੰਕੀ ਉਹਦੇ ਕੋਲੋਂ ਕੀ ਚਾਹੁੰਦੀ ਹੈ। ਪਰ ਪਿੰਕੀ ਦਾ ਕੰਮ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ ਤੇ ਇੱਕ ਦਿਨ ਉਹਨੂੰ ਇਹ ਮੌਕਾ ਮਿਲ ਜਾਂਦਾ ਹੈ। ਇੱਕ ਦਿਨ ਹੈਪੀ ਪਵਨ ਨੂੰ ਘਰੋਂ ਪਿਕ ਕਰਨ ਵਾਸਤੇ ਲੇਟ ਹੋ ਜਾਂਦਾ ਹੈ। ਹੁਣ ਪਵਨ ਹੈਪੀ ਨੂੰ ਉਡੀਕ ਕੇ ਆਪੇ ਹੀ ਗੱਡੀ ਡਰਾਈਵ ਕਰਕੇ ਮੰਡੀ ਗੋਬਿੰਦਗੜ੍ਹ ਚਲਾ ਜਾਂਦਾ ਹੈ। ਇਹਦੇ ਪਿੱਛੋਂ ਹੈਪੀ ਹੁਣ ਇਹਨਾਂ ਦੇ ਘਰ ਆ ਜਾਂਦਾ ਹੈ। ਜਦੋਂ ਪਿੰਕੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਪਹਿਲਾਂ ਤਾਂ ਉਹ ਹੈਪੀ ਨੂੰ ਡਾਂਟਦੀ ਹੈ ਕਿ ਤੂੰ ਲੇਟ ਕਿਉਂ ਆਇਆ, ਤੇਰੀ ਵਜ੍ਹਾ ਕਰਕੇ ਅੱਜ ਪਵਨ ਨੂੰ ਖੁਦ ਹੀ ਗੱਡੀ ਡਰਾਈਵ ਕਰਕੇ ਜਾਣਾ ਪਿਆ। ਥੋੜ੍ਹਾ ਬਹੁਤਾ ਡਾਂਟਣ ਤੋਂ ਬਾਅਦ ਉਹ ਹੁਣ ਹੈਪੀ ਨੂੰ ਅੰਦਰ ਕਮਰੇ ਦੇ ਵਿੱਚ ਲੈ ਜਾਂਦੀ ਹੈ, ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੀ ਹੈ। ਦੋ ਚਾਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਸਿੱਧੇ ਉਹ ਮੇਨ ਪੁਆਇੰਟ ਦੇ ਉੱਤੇ ਆਉਂਦੀ ਹੈ ਤੇ ਇੱਧਰ ਹੈਪੀ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਕਰੋੜਾਂ ਦੀ ਸੰਪਤੀ ਦੀ ਮਾਲਕਣ ਪਿੰਕੀ ਅੰਦਰੋਂ ਕਾਮ ਦੀ ਪੂਰੀ ਤਰ੍ਹਾਂ ਪਿਆਸੀ ਹੈ। ਤੇ ਉਸ ਦਿਨ ਇਹਨਾਂ ਦੇ ਘਰ ਦੇ ਵਿੱਚ ਉਹ ਸਾਰੀਆਂ ਮਰਿਆਦਾ ਟੁੱਟਦੀਆਂ ਨੇ ਜੋ ਪਿੰਕੀ ਕਈ ਦਿਨਾਂ ਤੋਂ ਚਾਹ ਰਹੀ ਸੀ। ਇਹ ਦੋਨੇ ਜਾਣੇ ਉਸ ਘਰ ਦੇ ਵਿੱਚ ਇੱਕ ਦੂਜੇ ਦੇ ਨਾਲ ਸੰਬੰਧ ਬਣਾਉਂਦੇ ਨੇ। ਹੁਣ ਇਸ ਦਿਨ ਤੋਂ ਬਾਅਦ ਦੋਨਾਂ ਨੂੰ ਸਵਾਦ ਪੈ ਚੁੱਕਿਆ ਸੀ, ਕਿਉਂਕਿ ਹੈਪੀ ਨੂੰ ਤਾਂ ਪੈਸਾ ਚਾਹੀਦਾ ਸੀ ਤੇ ਪਿੰਕੀ ਨੂੰ ਹੈਪੀ ਚਾਹੀਦਾ ਸੀ। ਪਰ ਦੂਜੇ ਬੰਨੇ ਹੈਪੀ ਵੀ ਓਨਾ ਹੀ ਬਿਜੀ ਸੀ ਜਿੰਨਾ ਪਵਨ, ਕਿਉਂਕਿ ਹਰ ਟਾਈਮ ਤਾਂ ਉਹ ਪਵਨ ਦੇ ਨਾਲ ਨਾਲ ਰਹਿੰਦਾ ਸੀ। ਇਹ ਹੁਣ ਦੋਨੇ ਇਹੀ ਸੋਚਦੇ ਨੇ ਕਿ ਦੋਨੇ ਕਿਵੇਂ ਇੱਕ ਦੂਜੇ ਨੂੰ ਮਿਲ ਸਕਣ, ਕੀ ਤਰਕੀਬ ਲਾਈ ਜਾਵੇ। ਹੁਣ ਹੈਪੀ ਹੀ ਦਿਮਾਗ ਘੁਮਾਉਂਦਾ ਹੈ ਤੇ ਉਹ ਆਪਣੇ ਮਾਲਕ ਪਵਨ ਨੂੰ ਕਹਿੰਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਤੁਹਾਡੀ ਤਬੀਅਤ ਦਿਨੋਂ ਦਿਨ ਜ਼ਿਆਦਾ ਖਰਾਬ ਹੋ ਰਹੀ ਹੈ ਤੇ ਆਫਿਸ ਤੋਂ ਬਾਅਦ ਵੀ ਜਿਹੜੇ ਕੰਮ ਹੁੰਦੇ ਨੇ ਉਹ ਵੀ ਮੈਂ ਕਰ ਦਿਆ ਕਰਾਂਗਾ। ਪਵਨ ਖੁਸ਼ ਹੋ ਜਾਂਦਾ ਹੈ ਕਿ ਚਲੋ ਇਹ ਵੀ ਇੱਕ ਸਰਦਰਦੀ ਸੀ ਤੇ ਇਹ ਸਰਦਰਦੀ ਖਤਮ ਹੋਈ। ਹੁਣ ਹੈਪੀ ਹੀ ਉਹਦੇ ਜਿਹੜੇ ਆਫਿਸ ਤੋਂ ਬਾਅਦ ਵਾਲੇ ਸ਼ਾਮ ਦੇ ਕੰਮ ਹੁੰਦੇ ਸਨ ਉਹ ਵੀ ਕਰਨ ਲੱਗ ਪਿਆ। ਦੋ ਚਾਰ ਦਿਨ ਇਸੇ ਤਰ੍ਹਾਂ ਹੀ ਕਰਦਾ ਹੈ, ਪਰ ਇਹਨੂੰ ਇਹ ਕੰਮ ਕਰਦਿਆਂ ਕਰਦਿਆਂ ਰਾਤ ਕਾਫੀ ਹੋ ਜਾਂਦੀ ਸੀ। ਇਹ ਹੈਪੀ ਹੁਣ ਪਵਨ ਨੂੰ ਕਹਿੰਦਾ ਹੈ ਕਿ ਮੈਂ ਜਦੋਂ ਘਰ ਜਾਂਦਾ ਹਾਂ ਤਾਂ ਰਸਤੇ ਦੇ ਵਿੱਚ ਬੜੇ ਕੁੱਤੇ ਪੈਂਦੇ ਨੇ, ਬੜੀਆਂ ਵਾਰਦਾਤਾਂ ਹੁੰਦੀਆਂ ਨੇ, ਚੋਰ ਉਚੱਕੇ ਵੀ ਇਹਨਾਂ ਦੇ ਏਰੀਏ ਦੇ ਵਿੱਚ ਘੁੰਮਦੇ ਰਹਿੰਦੇ ਨੇ। ਹੁਣ ਇੱਥੇ ਪਵਨ ਇਹਨੂੰ ਕਹਿੰਦਾ ਹੈ ਕਿ ਤੂੰ ਦੋ ਤਿੰਨ ਘੰਟੇ ਵਾਸਤੇ ਤਾਂ ਘਰ ਜਾਣਾ ਹੁੰਦਾ, ਸਵੇਰੇ ਤੂੰ ਫਿਰ ਜਲਦੀ ਆ ਜਾਣਾ, ਤੇ ਤੂੰ ਇੱਦਾਂ ਕਰਿਆ ਕਰ ਕਿ ਰਾਤ ਨੂੰ ਰੋਟੀ ਪਾਣੀ ਇੱਥੇ ਹੀ ਖਾ ਲਿਆ ਕਰ ਤੇ ਇੱਥੇ ਹੀ ਸੌਂ ਜਾਇਆ ਕਰ, ਇੱਕ ਦੋ ਹਫ਼ਤੇ ਬਾਅਦ ਤੂੰ ਘਰ ਗੇੜਾ ਮਾਰ ਲਿਆ ਕਰ। ਕਿਉਂਕਿ ਹੈਪੀ ਦਾ ਤੇ ਪਿੰਕੀ ਦਾ ਇਹ ਪਹਿਲਾਂ ਹੀ ਪਲਾਨ ਸੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੈਪੀ ਇਹਨਾਂ ਦੇ ਘਰ ਦੇ ਵਿੱਚ ਹੀ ਰਾਤ ਰੁਕਿਆ ਕਰੇ। ਜਿਵੇਂ ਹੀ ਪਵਨ ਥੱਕ ਟੁੱਟ ਕੇ ਸੌਂ ਜਾਂਦਾ ਤਾਂ ਫਿਰ ਰਾਤ ਨੂੰ ਪਿੰਕੀ ਤੇ ਹੈਪੀ ਦੀ ਰਾਸਲੀਲਾ ਸ਼ੁਰੂ ਹੋ ਜਾਂਦੀ। ਲਗਾਤਾਰ ਇੱਕ ਮਹੀਨੇ ਤੱਕ ਇਸੇ ਤਰ੍ਹਾਂ ਚੱਲਦਾ ਰਿਹਾ। ਪਿੰਕੀ ਵੀ ਪੂਰੀ ਖੁਸ਼ ਸੀ ਤੇ ਹੈਪੀ ਵੀ ਪੂਰਾ ਖੁਸ਼ ਸੀ, ਪਰ ਪਵਨ ਦੇ ਦਿਮਾਗ ਦੇ ਵਿੱਚ ਇੱਕ ਸ਼ੱਕ ਜਿਹਾ ਪੈਦਾ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਪਿਛਲੇ ਇੱਕ ਡੇਢ ਮਹੀਨੇ ਤੋਂ ਪਵਨ ਦੇ ਨਾਲ ਪਿੰਕੀ ਨੇ ਬਿਲਕੁਲ ਵੀ ਨੋਕ-ਝੋਕ ਨਹੀਂ ਕੀਤੀ ਸੀ।
ਜਿਹੜੀ ਜਨਾਨੀ ਹਮੇਸ਼ਾ ਹੀ ਉਹਦੇ ਨਾਲ ਲੜਦੀ ਰਹਿੰਦੀ ਸੀ ਕਿ ਉਹ ਉਹਨੂੰ ਟਾਈਮ ਨਹੀਂ ਦਿੰਦਾ, ਪਰ ਪਿਛਲੇ ਡੇਢ ਮਹੀਨੇ ਤੋਂ ਜਦੋਂ ਦਾ ਹੈਪੀ ਇਹਨਾਂ ਦੇ ਘਰ ਦੇ ਵਿੱਚ ਰਹਿ ਰਿਹਾ ਸੀ, ਉਦੋਂ ਤੋਂ ਪਿੰਕੀ ਨੇ ਇੱਕ ਵਾਰੀ ਵੀ ਪਵਨ ਨੂੰ ਇਹ ਨਹੀਂ ਕਿਹਾ ਕਿ ਤੂੰ ਮੈਨੂੰ ਰਾਤ ਨੂੰ ਟਾਈਮ ਨਹੀਂ ਦਿੰਦਾ। ਹੁਣ ਪਵਨ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ ਤੇ ਉਹ ਇੱਕ ਦਿਨ ਛੇਤੀ ਰੋਟੀ ਖਾ ਕੇ ਸੌਂ ਜਾਂਦਾ ਹੈ। ਜਿਵੇਂ ਹੀ ਰਾਤ ਦੇ ਗਿਆਰਾਂ ਬਾਰਾਂ ਦਾ ਟਾਈਮ ਹੁੰਦਾ ਹੈ, ਪਿੰਕੀ ਆਪਣੇ ਕਮਰੇ ਚੋਂ ਨਿਕਲਦੀ ਹੈ ਤੇ ਹੈਪੀ ਦੇ ਕਮਰੇ 'ਚ ਜਾ ਕੇ ਅੰਦਰੋਂ ਕੁੰਡੀ ਲਾ ਲੈਂਦੀ ਹੈ। ਪਵਨ ਵੀ ਦੱਬੇ ਪੈਰੀ ਮਗਰ ਮਗਰ ਇਹਨਾਂ ਦੇ ਕਮਰੇ ਤੱਕ ਪਹੁੰਚ ਜਾਂਦਾ ਹੈ, ਪਰ ਕਮਰਾ ਤਾਂ ਅੰਦਰੋਂ ਬੰਦ ਹੁੰਦਾ, ਪਰ ਖਿੜਕੀ ਦੀ ਇੱਕ ਵੀਥ ਦੇ ਵਿੱਚੋਂ ਦੀ ਉਹ ਸਾਰਾ ਕੁਝ ਅੰਦਰਲਾ ਸੀਨ ਦੇਖ ਲੈਂਦਾ ਹੈ, ਜੋ ਬਹੁਤ ਹੀ ਸ਼ਰਮਨਾਕ ਸੀ। ਬਤਾਲੀ ਸਾਲ ਦੀ ਪਿੰਕੀ ਆਪਣੇ ਤੋਂ ਅੱਧੀ ਉਮਰ ਦੇ ਮੁੰਡੇ ਦੇ ਨਾਲ ਜਿਸਮਾਨੀ ਸਾਰੀਆਂ ਹੱਦਾਂ ਪਾਰ ਕਰ ਰਹੀ ਸੀ। ਹੁਣ ਇਹ ਸਭ ਵੇਖ ਕੇ ਪਵਨ ਦਾ ਦਿਲ ਟੁੱਟ ਜਾਂਦਾ ਹੈ। ਉਹ ਪਹਿਲਾਂ ਤਾਂ ਇਹ ਚਾਹੁੰਦਾ ਸੀ ਕਿ ਇਹਨਾਂ ਦੋਨਾਂ ਨੂੰ ਮਾਰ ਦੇਵੇ, ਪਰ ਫਿਰ ਉਹ ਸੋਚਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਉਹ ਵੀ ਜੇਲ੍ਹ ਪਹੁੰਚ ਜਾਵੇਗਾ ਤੇ ਇਹਦੇ ਜਿਹੜੇ ਬੱਚੇ ਨੇ, ਮੁੰਡਾ ਕੁੜੀ ਹੈ, ਉਹਨਾਂ ਦੋਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਹੁਣ ਪਵਨ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦਾ ਹੈ ਤੇ ਥੋੜ੍ਹੀ ਦੇਰ ਬਾਅਦ ਹੀ ਪਿੰਕੀ ਵੀ ਪਵਨ ਦੇ ਕਮਰੇ ਦੇ ਵਿੱਚ ਆਉਂਦੀ ਹੈ ਤੇ ਇਹ ਵੀ ਸੌਂ ਜਾਂਦੀ ਹੈ। ਹੁਣ ਅਗਲੀ ਸਵੇਰ ਹੁੰਦੀ ਹੈ ਤਾਂ ਪਵਨ ਹੈਪੀ ਦੇ ਨਾਲ ਕੰਮ ਤੇ ਚਲਿਆ ਜਾਂਦਾ ਹੈ, ਪਰ ਪੂਰੀ ਰਾਤ ਨਾ ਤੇ ਪਵਨ ਸੁੱਤਾ ਸੀ ਤੇ ਨਾ ਹੀ ਪੂਰਾ ਦਿਨ ਉਹਨੂੰ ਚੈਨ ਆ ਰਿਹਾ ਸੀ। ਇਹ ਹੁਣ ਖੰਨੇ ਰਹਿੰਦੇ ਆਪਣੇ ਭਰਾ ਰਾਜਕੁਮਾਰ ਨੂੰ ਬੁਲਾਉਂਦਾ ਹੈ ਤੇ ਪੂਰੀ ਕਹਾਣੀ ਉਹਨੂੰ ਦੱਸਦਾ ਹੈ। ਇੱਥੇ ਰਾਜਕੁਮਾਰ ਵੀ ਬੜਾ ਹੈਰਾਨ ਹੁੰਦਾ ਹੈ ਕਿ ਇਸ ਉਮਰ ਦੇ ਵਿੱਚ ਆ ਕੇ ਉਹਦੀ ਭਾਬੀ ਨੂੰ ਆਖਿਰ ਕੀ ਹੋ ਗਿਆ। ਹੁਣ ਇੱਥੇ ਪਵਨ ਰਾਜਕੁਮਾਰ ਨੂੰ ਇਹ ਪੁੱਛਦਾ ਹੈ ਕਿ ਬਿਨਾਂ ਕੋਈ ਹੰਗਾਮਾ ਕੀਤਿਆਂ ਆਪਾਂ ਇਹਨਾਂ ਦੋਨਾਂ ਨੂੰ ਕਿਵੇਂ ਇੱਕ ਦੂਜੇ ਨੂੰ ਮਿਲਣ ਤੋਂ ਰੋਕ ਸਕਦੇ ਹਾਂ। ਤੇ ਰਾਜਕੁਮਾਰ ਇਹ ਕਹਿੰਦਾ ਹੈ ਕਿ ਤੁਸੀਂ ਕਿਸੇ ਤਰ੍ਹਾਂ ਕਰਕੇ ਹੈਪੀ ਦਾ ਘਰ ਦੇ ਵਿੱਚ ਸੌਣਾ ਬੰਦ ਕਰ ਦਿਓ, ਫਿਰ ਥੋੜ੍ਹੇ ਦਿਨਾਂ ਬਾਅਦ ਕੋਈ ਨਾ ਕੋਈ ਬਹਾਨਾ ਲਾ ਕੇ ਜਾਂ ਫਿਰ ਕੋਈ ਗਲਤੀ ਲੱਭ ਕੇ ਇਹਨੂੰ ਨੌਕਰੀ ਤੋਂ ਕੱਢ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਦੋਨੇ ਇੱਕ ਦੂਜੇ ਦੇ ਨਾਲ ਨਾ ਮਿਲ ਸਕਣਗੇ ਤੇ ਫਿਰ ਆਪਣੇ ਆਪ ਹੀ ਇਹ ਸਾਰਾ ਕੁਝ ਠੀਕ ਹੋ ਜਾਵੇਗਾ। ਪਵਨ ਉਸ ਦਿਨ ਇਸੇ ਤਰ੍ਹਾਂ ਕਰਦਾ ਹੈ। ਉਹ ਰਸਤੇ ਦੇ ਵਿੱਚ ਜਾਂਦੇ ਜਾਂਦੇ ਹੈਪੀ ਨੂੰ ਗੱਡੀ ਤੋਂ ਉਤਾਰਦਾ ਹੈ ਤੇ ਕਹਿੰਦਾ ਹੈ ਕਿ ਤੂੰ ਆਪਣੇ ਘਰ ਚਲਾ ਜਾ, ਜੇਕਰ ਮੈਨੂੰ ਕੋਈ ਕੰਮ ਪਵੇਗਾ ਤਾਂ ਮੈਂ ਆਪੇ ਹੀ ਹੈਂਡਲ ਕਰ ਲਵਾਂਗਾ ਤੇ ਜੇ ਮੈਨੂੰ ਤੇਰੀ ਜ਼ਰੂਰਤ ਪਵੇਗੀ ਤਾਂ ਮੈਂ ਤੈਨੂੰ ਫੋਨ ਕਰ ਦੇਵਾਂਗਾ। ਹੁਣ ਉਸ ਦਿਨ ਹੈਪੀ ਪਵਨ ਦੇ ਘਰ ਨਹੀਂ ਗਿਆ। ਦੂਸਰੇ ਬੰਨੇ ਪਿੰਕੀ ਵੀ ਤੜਫ ਰਹੀ ਸੀ ਕਿ ਹੈਪੀ ਕਦੋਂ ਆਵੇ, ਪਰ ਉਸ ਦਿਨ ਹੈਪੀ ਘਰ ਨਹੀਂ ਆਇਆ। ਅਗਲੇ ਦਿਨ ਪਵਨ ਨੇ ਕਿਤੇ ਜਾਣਾ ਹੁੰਦਾ ਹੈ ਤੇ ਹੈਪੀ ਥੋੜ੍ਹਾ ਲੇਟ ਆਉਂਦਾ ਹੈ ਤੇ ਹੁਣ ਪਵਨ ਉਹਨੂੰ ਡਾਂਟਦਾ ਹੈ ਤੇ ਉਹਦੇ ਹੱਥ ਦੇ ਵਿੱਚ ਪੈਸੇ ਰੱਖਦਾ ਹੈ ਕਿ ਤੇਰਾ ਅੱਜ ਤੋਂ ਹਿਸਾਬ ਪੂਰਾ ਕਰ ਦਿੱਤਾ ਗਿਆ, ਤੂੰ ਕੱਲ੍ਹ ਤੋਂ ਕੰਮ ਤੇ ਨਾ ਆਵੀਂ। ਹੈਪੀ ਪੁੱਛਦਾ ਹੈ ਕਿ ਮੇਰਾ ਕਸੂਰ ਕੀ ਹੈ। ਫਿਰ ਪਵਨ ਦੱਸਦਾ ਹੈ ਕਿ ਮੈਂ ਇੱਕ ਸ਼ੂਗਰ ਪੇਸ਼ੈਂਟ ਹਾਂ ਤੇ ਮੈਨੂੰ ਟਾਈਮ ਸਿਰ ਦਵਾਈਆਂ ਚਾਹੀਦੀਆਂ ਹੁੰਦੀਆਂ ਨੇ, ਟਾਈਮ ਸਿਰ ਮੈਂ ਹੋਸਪਿਟਲ ਜਾਣਾ ਹੁੰਦਾ ਹੈ, ਪਰ ਤੂੰ ਕੇਅਰਲੈਸ ਹੈ ਤੇ ਤੂੰ ਟਾਈਮ ਸਿਰ ਨਹੀਂ ਆਉਂਦਾ। ਹੁਣ ਅਗਲੇ ਦਿਨ ਪਵਨ ਨੇ ਦੂਸਰੇ ਕਿਸੇ ਡਰਾਈਵਰ ਦਾ ਇੰਤਜ਼ਾਮ ਕਰ ਲਿਆ ਸੀ ਤੇ ਹੈਪੀ ਦੀ ਛੁੱਟੀ ਕਰ ਦਿੱਤੀ ਸੀ।
ਪਰ ਜਿਵੇਂ ਹੀ ਪਵਨ ਘਰੋਂ ਕੰਮ ਤੇ ਨਿਕਲਦਾ, ਹੈਪੀ ਉਹਨਾਂ ਦੇ ਘਰ ਚਲਿਆ ਜਾਂਦਾ। ਹੈਪੀ ਨੂੰ ਦੇਖਦਿਆਂ ਸਾਰ ਹੀ ਪਿੰਕੀ ਉਹਦੇ ਗਲ ਲੱਗ ਕੇ ਪਿਛਲੇ ਦੋ ਦਿਨਾਂ ਦਾ ਪਿਆਰ ਉਹਦੇ ਤੋਂ ਲੁਟਾਉਂਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਮੈਂ ਤੇਰੀ ਦੋ ਦਿਨ ਤੱਕ ਵੇਟ ਕੀਤੀ, ਪਰ ਤੂੰ ਕਿਉਂ ਨਹੀਂ ਆਇਆ? ਇਹ ਹੁਣ ਦੱਸਦਾ ਹੈ ਕਿ ਸ਼ਾਇਦ ਪਵਨ ਨੂੰ ਸਾਡੇ ਦੋਨਾਂ ਬਾਰੇ ਪਤਾ ਲੱਗ ਗਿਆ ਹੈ ਤੇ ਇਸ ਲਈ ਉਹਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਇਸ ਦਿਨ ਇਹ ਪੂਰੀ ਦਿਹਾੜੀ ਦੋਨੋਂ ਜਾਣੇ ਕਮਰੇ ਦੇ ਅੰਦਰ ਬੰਦ ਰਹਿੰਦੇ ਨੇ ਤੇ ਪਿਛਲੇ ਦੋ ਦਿਨ ਦੀ ਵੀ ਇਹ ਕਸਰ ਪੂਰੀ ਕਰ ਲੈਂਦੇ ਨੇ। ਤੋਂ ਪਿੰਕੀ ਹੁਣ ਹੈਪੀ ਨੂੰ ਇਹ ਕਹਿੰਦੀ ਹੈ ਕਿ ਚੰਗਾ ਹੋਇਆ, ਹੁਣ ਆਪਾਂ ਜ਼ਿਆਦਾ ਦੇਰ ਤੱਕ ਮਿਲ ਸਕਾਂਗੇ। ਤੇ ਪਿੰਕੀ ਹੁਣ ਇਹਨੂੰ ਆਪਣੇ ਘਰ ਦੇ ਲਾਗੇ ਚਾਗੇ ਹੀ ਇੱਕ ਕਿਰਾਏ ਤੇ ਕਮਰਾ ਲੈ ਕੇ ਵੀ ਦਿੰਦੀ ਹੈ। ਉੱਤੋਂ ਇਹਨੂੰ ਹਰ ਮਹੀਨੇ ਵੀਹ ਹਜ਼ਾਰ ਰੁਪਈਆ ਦੇਣ ਦਾ ਵੀ ਵਾਅਦਾ ਕਰਦੀ ਹੈ। ਹੁਣ ਪਿੰਕੀ ਤੇ ਹੈਪੀ ਬਿਨਾਂ ਕੋਈ ਝੰਜਟ, ਬਿਨਾਂ ਕੋਈ ਟੈਨਸ਼ਨ ਤੋਂ ਹਰ ਰੋਜ਼ ਮਿਲਦੇ ਨੇ ਤੇ ਦੂਜੇ ਬੰਨੇ ਪਵਨ ਨੂੰ ਇਹ ਲੱਗ ਰਿਹਾ ਹੁੰਦਾ ਹੈ ਕਿ ਉਹਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਰਾ ਕੁਝ ਨਿਬੇੜ ਦਿੱਤਾ ਤੇ ਹੁਣ ਉਹਦੀ ਪਤਨੀ ਤੇ ਹੈਪੀ ਇੱਕ ਦੂਜੇ ਨੂੰ ਨਹੀਂ ਮਿਲ ਸਕਦੇ। ਹੁਣ ਕਈ ਮਹੀਨੇ ਤੱਕ ਇਦਾਂ ਹੀ ਲੰਘਦੇ ਨੇ, ਪਰ ਇੱਕ ਦਿਨ ਪਵਨ ਨੂੰ ਫਿਰ ਤੋਂ ਪਤਾ ਲੱਗ ਜਾਂਦਾ ਹੈ ਕਿ ਹੈਪੀ ਉਹਨਾਂ ਦੇ ਘਰ ਆਉਂਦਾ ਹੈ ਤੇ ਇਹ ਹੁਣ ਇਸ ਦਿਨ ਆਪਣੀ ਪਤਨੀ ਦੇ ਨਾਲ ਲੜਦਾ ਹੈ, ਝਗੜਦਾ ਹੈ ਤੇ ਕਹਿੰਦਾ ਹੈ ਕਿ ਤੂੰ ਇਸ ਉਮਰ ਦੇ ਵਿੱਚ ਇਦਾਂ ਕਿਉਂ ਕਰ ਰਹੀ ਹੈ? ਪਰ ਪਿੰਕੀ ਕਹਿੰਦੀ ਹੈ ਕਿ ਉਹ ਹੈਪੀ ਬਿਨਾਂ ਨਹੀਂ ਰਹਿ ਸਕਦੀ। ਉਸ ਦਿਨ ਇਹਨਾਂ ਦੇ ਘਰ ਦੇ ਵਿੱਚ ਕਾਫੀ ਕਲੇਸ਼ ਹੁੰਦਾ ਹੈ। ਹੁਣ ਦਿਨ ਆ ਜਾਂਦਾ ਹੈ ਤੇਈ ਦਸੰਬਰ ਦੋ ਹਜ਼ਾਰ ਨੌ ਦਾ। ਇਸ ਦਿਨ ਪਿੰਕੀ ਆਪਣੇ ਦੋਨਾਂ ਬੱਚਿਆਂ ਨੂੰ ਲੈਂਦੀ ਹੈ ਤੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਵਾਸਤੇ ਚਲੀ ਜਾਂਦੀ ਹੈ। ਹੁਣ ਦਿਨ ਚੜ੍ਹਦਾ ਹੈ ਚੌਵੀ ਦਸੰਬਰ ਦਾ। ਸਵੇਰੇ ਸਵੇਰੇ ਪਿੰਕੀ ਨੂੰ ਉਹਦੇ ਦਿਓਰ ਰਾਜਕੁਮਾਰ ਦਾ ਫੋਨ ਆਉਂਦਾ ਹੈ। ਰਾਜਕੁਮਾਰ ਕਹਿੰਦਾ ਹੈ ਕਿ ਕੱਲ੍ਹ ਦਾ ਹੀ ਪਵਨ ਕਿਤੇ ਗਾਇਬ ਹੋ ਗਿਆ ਤੇ ਮਿਲ ਨਹੀਂ ਰਿਹਾ। ਹੁਣ ਪਿੰਕੀ ਆਪਣੇ ਘਰ ਫੋਨ ਕਰਦੀ ਹੈ। ਜਦੋਂ ਫੋਨ ਕਰਦੀ ਹੈ ਤਾਂ ਘਰ ਦਾ ਨੌਕਰ ਫੋਨ ਚੱਕਦਾ ਹੈ। ਉਹ ਹੁਣ ਦੱਸਦਾ ਹੈ ਕਿ ਕੱਲ੍ਹ ਰਾਤ ਨੂੰ ਸਾਹਿਬ ਦੇ ਨਾਲ ਕੋਈ ਦੋਸਤ ਆਏ ਸਨ ਤੇ ਦੋਨਾਂ ਦੋਸਤਾਂ ਨੇ ਬੈਠ ਕੇ ਮਟਨ ਬਣਾਇਆ ਸੀ ਤੇ ਇਹਨਾਂ ਨੇ ਮਟਨ ਖਾਧਾ ਤੇ ਨਾਲੇ ਸ਼ਰਾਬ ਪੀਤੀ। ਉਸ ਤੋਂ ਬਾਅਦ ਪਵਨ ਪਤਾ ਨਹੀਂ ਕਿੱਥੇ ਚਲੇ ਗਏ, ਵਾਪਸ ਘਰ ਨਹੀਂ ਆਏ। ਹੁਣ ਪੱਚੀ ਤਰੀਕ ਨੂੰ ਪਿੰਕੀ ਵਾਪਸ ਆਪਣੇ ਘਰ ਜਾਂਦੀ ਹੈ ਤੇ ਆ ਕੇ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਾਉਂਦੀ ਹੈ। ਪੁਲਿਸ ਵਾਲਿਆਂ ਨੂੰ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਹੀ ਪਿੰਕੀ ਤੇ ਹੈਪੀ ਦੇ ਨਜਾਇਜ਼ ਰਿਸ਼ਤਿਆਂ ਬਾਰੇ ਪਤਾ ਲੱਗ ਜਾਂਦਾ ਹੈ। ਹੁਣ ਪੁਲਿਸ ਨੂੰ ਸ਼ੱਕ ਇਹਨਾਂ ਦੋਨਾਂ ਦੇ ਉੱਤੇ ਹੋ ਰਿਹਾ ਸੀ। ਪੁਲਿਸ ਵਾਲੇ ਜਦੋਂ ਇਹਨਾਂ ਦੋਨਾਂ ਨੂੰ ਬੁਲਾਉਂਦੇ ਨੇ ਤਾਂ ਦੋਨੇ ਹੀ ਕਿਤੇ ਗਾਇਬ ਹੋ ਜਾਂਦੇ ਨੇ। ਫਿਰ ਇਹ ਉਨੱਤੀ ਦਸੰਬਰ ਨੂੰ ਆਪਣੇ ਆਪ ਨੂੰ ਇਹ ਦੋਨੇ ਜਾਣੇ ਸਰੈਂਡਰ ਕਰ ਦਿੰਦੇ ਨੇ ਤੇ ਦੋਨੇ ਜਾਣੇ ਬਕ ਜਾਂਦੇ ਨੇ ਕਿ ਇਹਨਾਂ ਨੇ ਹੀ ਮਿਲ ਕੇ ਪਵਨ ਦੀ ਹੱਤਿਆ ਕੀਤੀ, ਕਿਉਂਕਿ ਪਿੰਕੀ ਨੂੰ ਹੈਪੀ ਤੋਂ ਸਰੀਰਕ ਸੁੱਖ ਚਾਹੀਦਾ ਸੀ ਤੇ ਹੈਪੀ ਦੀ ਨਜ਼ਰ ਪਿੰਕੀ ਦੇ ਕਰੋੜਾਂ ਦੀ ਪ੍ਰਾਪਰਟੀ ਦੇ ਉੱਤੇ ਸੀ। ਹੁਣ ਦੋਨੇ ਜਾਣੇ ਮਿਲ ਕੇ ਪਵਨ ਨੂੰ ਰਸਤੇ ਚੋਂ ਹਟਾਉਣ ਦੇ ਬਾਰੇ ਪਲਾਨ ਬਣਾਉਂਦੇ ਨੇ। ਹੁਣ ਕਤਲ ਕਰਨਾ ਹੈਪੀ ਦੇ ਇਕੱਲੇ ਦਾ ਵੱਸ ਦਾ ਕੰਮ ਨਹੀਂ ਸੀ, ਇਸ ਲਈ ਉਹਨੇ ਆਪਣੇ ਜਿਗਰੀ ਦੋਸਤ ਗੌਰਵ ਨੂੰ ਨਾਲ ਲਿਆ ਤੇ ਇਸ ਪਲਾਨ ਦੇ ਵਿੱਚ ਸ਼ਾਮਲ ਕੀਤਾ ਤੇ ਉਹਨੂੰ ਦੋ ਲੱਖ ਰੁਪਏ ਦੇਣ ਦਾ ਵਾਅਦਾ ਕੀਤਾ। ਜਿਸ ਤਰ੍ਹਾਂ ਹੀ ਪਿੰਕੀ ਨੂੰ ਪਤਾ ਲੱਗਦਾ ਹੈ ਤੇ ਉਹ ਹੁਣ ਬੱਚਿਆਂ ਨੂੰ ਨਾਲ ਲੈਂਦੀ ਹੈ ਤੇ ਮਾਤਾ ਦੇ ਦਰਸ਼ਨ ਕਰਨ ਚਲੀ ਜਾਂਦੀ ਹੈ। ਜਿਸ ਤਰ੍ਹਾਂ ਹੀ ਘਰੋਂ ਬਾਹਰ ਜਾਂਦੀ ਹੈ ਤੇ ਇਹ ਦੋਨੇ ਜਾਣੇ ਇਹਨਾਂ ਦੇ ਘਰ ਵੜਦੇ ਨੇ ਤੇ ਚਾਕੂਆਂ ਦੇ ਨਾਲ ਪਵਨ ਦਾ ਕਤਲ ਕਰ ਦਿੰਦੇ ਨੇ ਤੇ ਫਿਰ ਇਹਦੀ ਬੋਡੀ ਨੂੰ ਚੱਕਦੇ ਨੇ ਤੇ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਸੁੱਟ ਦਿੰਦੇ ਨੇ। ਹੁਣ ਪੁਲਿਸ ਵਾਲਿਆਂ ਨੇ ਇਹਨਾਂ ਦੋਨਾਂ ਦੇ ਬਿਆਨ ਲਏ ਤੇ ਇਹਨਾਂ ਦੀ ਨਿਸ਼ਾਨਦੇਹੀ ਤੇ ਜਾ ਕੇ ਉਹ ਜਿਹੜੀ ਬੋਡੀ ਨੂੰ ਵੀ ਰਿਕਵਰ ਕਰ ਲਿਆ।
ਇਸ ਤਰ੍ਹਾਂ ਇੱਕ ਹੱਸਦਾ ਵਸਦਾ ਘਰ ਇੱਕ ਜਨਾਨੀ ਦੀ ਹਵਸ ਦੇ ਕਰਕੇ ਬਰਬਾਦ ਹੋ ਗਿਆ ਸੀ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।